ਇਹਨਾਂ ਨੇ ਸਾਡੇ ਜਿਹੜੇ ਮੋਰਚਿਆਂ ਦੇ ਵਿੱਚ ਸਾਡੇ ਬਜ਼ੁਰਗ 80-80 ਸਾਲ ਦੇ ਘੜੀਸ ਕੇ ਲੈ ਕੇ ਗਏ ਨੇ, ਸਾਡੀਆਂ ਭੈਣਾਂ ਮਾਵਾਂ ਨੂੰ ਘੜੀਸ ਕੇ ਲੈ ਕੇ ਗਏ ਨੇ, ਉਹਦਾ ਜਿਹੜਾ ਹਿਸਾਬ ਹੈ ਐਡੀ ਛੇਤੀ ਨਹੀਂ ਭੁੱਲਣ ਵਾਲੇ punjab ਦੇ ਲੋਕ ਇਹਨਾਂ MLA ਤੋਂ ਲੈਣੇ ਆ। ਇਹੀ MLA ਕਹਿੰਦਾ ਅਸੀਂ ਤਾਂ ਗਰੀਬ ਘਰਾਂ ਦੇ ਮੁੰਡੇ ਆ, ਅਸੀਂ ਤਾਂ ਸਿਆਸਤ 'ਚ ਸੁਧਾਰ ਕਰਨ ਆਏ ਆ। ਤਾਂ ਭਰਾਵਾ, ਸੁਧਾਰ ਤਾਂ ਤੇਰਾ ਦਿਸ ਗਿਆ, ਤੇਰੇ ਬਿਆਨ ਤੋਂ ਸਪਸ਼ਟ ਹੋ ਗਿਆ ਕਿ ਜੇ ਸਰਕਾਰ ਟਰਾਲੀਆਂ ਹੀ ਭਾਲਣ ਲੱਗ ਗਈ, ਫਿਰ ਤਾਂ ਸਰਕਾਰ ਚੱਲ ਗਈ। ਇਹਦਾ ਮਤਲਬ ਟਰਾਲੀਆਂ ਦੀ ਕੋਈ ਕੀਮਤ ਨਹੀਂ। ਸਾਡੇ ਜਿਹੜੇ ਸੰਦ ਆ, ਟਰੈਕਟਰ, ਟਰਾਲੀਆਂ, ਇਹਨਾਂ ਲਈ ਹੁਣ ਕੁਝ ਨਹੀਂ ਰਿਹਾ। ਹੁਣ ਇਹ ਤੇਰਾ ਬਿਆਨ ਗਰੀਬ ਘਰ ਵਾਲਾ ਨਹੀਂ, ਤੇਰਾ ਉਹਨਾਂ ਲੋਕਾਂ ਨਾਲ ਜਿਹੜਾ ਨਾਲ ਸਾਡੇ ਰੌਲੇ ਚੱਲਦੇ ਨੇ। ਹੁਣ ਤੁਸੀਂ ਉਹਨਾਂ ਦੇ ਦਲਾਲ ਬਣ ਗਏ, ਹੁਣ ਤੁਸੀਂ ਉਹਨਾਂ ਦੇ ਏਜੰਟ ਬਣ ਗਏ। ਹੁਣ ਸਾਡੀਆਂ ਜਿਹੜੀਆਂ ਜ਼ਮੀਨਾਂ ਤੇ ਹਮਲੇ ਕਰਨੇ ਨੇ, ਭਾਵੇਂ ਸਾਡੀਆਂ ਪਾਈਪਲਾਈਨਾਂ ਦੇ ਰੌਲੇ ਨੇ, ਭਾਵੇਂ ਭਾਰਤਮਾਲਾ ਦੇ ਰੌਲੇ ਨੇ, ਭਾਵੇਂ ਤੁਹਾਡੇ ਸੈਲੋ ਦੇ ਰੌਲੇ ਨੇ, ਕਿ ਸਾਡੀਆਂ ਜਿਹੜੀਆਂ ਜ਼ਮੀਨਾਂ ਖੋਹਣੀਆਂ ਨੇ, ਉਹਨਾਂ ਦੇ ਹੁਣ ਦਲਾਲ ਬਣ ਕੇ ਹੁਣ ਤੁਸੀਂ ਜਿਹੜਾ ਕਮਿਸ਼ਨ ਹੈ ਉਹ ਤੁਹਾਨੂੰ ਮਿਲਣਾ ਸ਼ੁਰੂ ਹੋ ਗਿਆ। ਉਹ ਕਮਿਸ਼ਨਾਂ ਦੇ ਤਹਿਤ ਆ ਕਿਸਾਨਾਂ ਤੇ ਮਜ਼ਦੂਰਾਂ ਤੇ ਜਿਹੜੀਆਂ ਡਾਂਗਾਂ ਤੁਸੀਂ ਲੈ ਕੇ ਆਏ ਹੋ, ਇਹ ਐਡੀ ਛੇਤੀ ਅਸੀਂ ਤੁਹਾਡਾ ਜਵਾਬ ਦੇਵਾਂਗੇ। ਅੱਜ ਅਸੀਂ 4 ਘੰਟੇ ਕਰਿਆ, 12 ਤੋਂ 4, ਤੇ ਚਾਰ ਮੰਤਰੀ ਸਾਡੇ ਨਿਸ਼ਾਨੇ ਤੇ ਨੇ। ਦੱਸ ਦਈਏ MLA ਨੂੰ, ਕਹਿੰਦੇ ਆ ਤੁਹਾਡੇ ਨੂੰ ਕਿ ਸਾਡੇ ਜਿਹੜੇ ਸੱਤਾਂ ਮੀਟਿੰਗਾਂ ਦੇ ਵਿੱਚ ਬੈਠਦੇ ਰਹੇ ਨੇ, ਮੁੱਖ ਮੰਤਰੀ ਬੈਠਦਾ ਰਿਹਾ ਹੈ, ਖਜ਼ਾਨਾ ਮੰਤਰੀ ਬੈਠਦਾ ਰਿਹਾ ਹੈ, ਗੁਰਮੀਤ ਖੁੱਡੀਆਂ ਬੈਠਦਾ ਰਿਹਾ, ਕਟਾਰੂਚੱਕ ਬੈਠਦਾ ਰਿਹਾ ਹੈ। ਅਗਲੀ ਮੀਟਿੰਗ ਕਰਕੇ ਫੋਰਮਾਂ ਦੀ ਪੱਕੇ ਤੌਰ ਤੇ ਲਾਵਾਂਗੇ ਧਰਨੇ। ਜਿਹੜਾ ਅੱਜ ਅਮਨ ਅਰੋੜਾ ਕਹਿੰਦਾ, ਕੋਈ ਗੱਲ ਨਹੀਂ, ਸਾਡੇ ਘੇਰ ਲਿਓ ਘਰ, ਪਰ ਜੇ ਤੁਸੀਂ ਲੋਕਾਂ ਨੂੰ ਕੋਈ ਸਮੱਸਿਆ ਖੜੀ ਹੋ ਗਈ ਤਾਂ ਅਸੀਂ ਸਹਿਣ ਨਹੀਂ ਕਰਾਂਗੇ। ਇਹਦਾ ਮਤਲਬ ਉਹ ਜਿਵੇਂ ਕੁੱਤਾ ਚੱਡਿਆਂ 'ਚ ਪੂਛ ਲੈਂਦਾ ਹੁੰਦਾ, ਨਾਲੇ ਭੌਂਕੀ ਜਾਂਦਾ, ਨਾਲੇ ਚੱਡਿਆਂ 'ਚ ਪੂਛ। ਲੈ ਲੈ ਪੰਗਾ ਜਿਹੜਾ ਸਾਡੇ ਨਾਲ ਲੈਣਾ, ਭੁਲੇਖੇ 'ਚ ਨਾ ਰਹੋ। ਬਹੁਤ MLA ਤੁਹਾਡੇ ਕੋਲੇ, ਹੁਣ ਤਾਂ 92 ਤੋਂ 96 ਹੋਏ ਬੈਠੇ ਹੋ। ਜਿਹੜੀ ਸਰਕਾਰ ਡਾਂਗਾਂ ਖਰੀਦਣੀਆਂ ਖਰੀਦ ਲਿਓ। ਜਿਹੜੇ ਗੋਲੇ ਸਾਡੇ ਤੇ ਚੱਲੇ ਨੇ, ਘੱਟ bjp ਵੀ ਨਹੀਂ ਕੀਤਾ। ਸਾਡੇ ਉਹ ਗ੍ਰਨੇਡ ਵਰਤੇ ਨੇ ਜਿਹੜੇ ਲੜਾਈਆਂ ਦੇ ਵਿੱਚ ਵਰਤੇ ਜਾਂਦੇ ਆ। ਸਾਡੇ ਸ਼ੁਭਕਰਨ ਵਰਗੇ ਸ਼ਹੀਦ ਹੋਏ ਨੇ ਗੋਲੀਆਂ ਨਾਲ। ਆਹ ਡਾਂਗਾਂ ਤੋਂ ਡਰਨ ਵਾਲੇ ਨਹੀਂ, ਤੁਸੀਂ ਵੀ ਲਿਸਟਾਂ ਬਣਾ ਲਓ ਵੀ ਕਿੰਨੇ ਸ਼ਹੀਦ ਕਰਨੇ ਆ। ਤਾਂ ਇਸ ਲਈ ਅੱਜ ਭਾਵੇਂ ਜਿੰਨੇ ਵੀ ਸਾਡੇ ਕਿਸਾਨ ਇੱਥੇ ਆਏ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਮੀਟਿੰਗਾਂ ਕਰਕੇ ਦੇਵਾਂਗੇ ਪ੍ਰੋਗਰਾਮ। ਪਿੰਡਾਂ ਦੇ ਵਿੱਚ ਬਹੁਤੀਆਂ ਪੰਚਾਇਤਾਂ ਨੇ ਅਸਤੀਫੇ ਦੇਣੇ ਸ਼ੁਰੂ ਕੀਤੇ ਨੇ। ਅਗਲੇ ਲੋਕ ਨਹੀਂ ਰਹੇ, ਲੋਕਾਂ ਨੂੰ ਪਤਾ ਲੱਗ ਗਿਆ, ਕਈਆਂ ਦੇ ਪਿੰਡ ਬੋਰਡ ਲੱਗ ਗਏ ਵੀ ਅਸੀਂ ਕਿਸੇ ਵੀ MLA ਨੂੰ, ਆਮ ਆਦਮੀ ਪਾਰਟੀ ਦੇ ਬੰਦੇ ਨੂੰ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜੀ ਮੁਹਿੰਮ ਚੱਲਣੀ ਹੈ punjab ਦੇ ਵਿੱਚ, ਤਾਂ ਜੇ punjab ਵਾਲੇ ਲੋਕ ਆ ਜਿਹੜੇ ਸਵਾਲ ਕਰਦੇ ਆ ਸਾਡੇ ਤੇ ਬਈ ਐਮਐਸਪੀ ਦੀ ਤਾਂ ਲੋੜ ਹੀ ਨਹੀਂ punjab ਵਾਲਿਆਂ ਨੂੰ, ਤਾਂ ਦੂਜੀਆਂ ਸਟੇਟਾਂ ਦੇ ਕਿਉਂ ਨਹੀਂ ਲੜਦੇ? ਉਹਨਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ, ਜਿਹੜੇ ਹੁਣ ਸਵਾਲ ਕਰਦੇ ਹੋ ਤੁਸੀਂ, ਆ ਸਾਡੇ ਕਿਸਾਨ ਆਗੂ ਵੀ ਸਵਾਲ ਕਰ ਲੈਂਦੇ ਨੇ ਬਈ ਐਮਐਸਪੀ ਗਰੰਟੀ ਕਾਨੂੰਨ punjab ਨੂੰ ਤਾਂ ਚਾਹੀਦਾ ਹੀ ਨਹੀਂ। ਭਾਈ ਫਿਰ ਦੇਸ਼ ਦੀ ਆਜ਼ਾਦੀ ਵੀ ਨਹੀਂ ਚਾਹੀਦੀ ਸੀ ਆਪਾਂ ਨੂੰ। ਤਾਂ ਉਹ ਸਟੇਟਾਂ ਦੇ ਤਾਂ ਉਦੋਂ ਵੀ ਨਹੀਂ ਲੜੇ ਲੋਕ, ਸਾਡੇ ਉਦੋਂ ਵੀ 98% ਸਾਡੇ ਪੰਜਾਬੀ ਲੜੇ ਨੇ ਲੋਕ। ਤਾਂ ਉਦੋਂ ਵੀ ਸਾਨੂੰ ਫਿਰ ਤਾਂ ਦੇਸ਼ ਇਹ ਕਹਿੰਦੇ ਭਾਈ ਸਾਨੂੰ ਤਾਂ ਗੁਲਾਮ ਹੀ ਲੋਟ ਹੈ, ਸਾਨੂੰ ਤਾਂ ਦੇਸ਼ ਆਜ਼ਾਦ ਲੋਟ ਹੀ ਨਹੀਂ ਚਾਹੀਦਾ। ਇਸ ਲਈ ਲੜਨ ਵਾਲੇ ਲੋਕ ਜਿਹੜੇ ਇਹ ਨਹੀਂ ਵੇਖਦੇ ਹੁੰਦੇ ਵੀ ਸਾਨੂੰ ਫਾਇਦਾ ਹੋਣਾ ਕਿ ਨੁਕਸਾਨ ਹੋਣਾ। ਸਮੁੱਚੇ ਜੇ ਦੇਸ਼ ਦੀ ਲੜਾਈ ਹੈ, ਪੂਰੇ ਦੇਸ਼ ਦੇ ਵਿੱਚ ਬਾਹਰਲੀਆਂ ਦੇਸ਼ਾਂ ਦੇ ਵਿੱਚੋਂ ਆ ਸਾਡੇ ਜਿਹੜੇ ਘਟਾਉਣੇ ਇਹਨਾਂ ਨੇ ਟੈਕਸ, ਸਾਡੀ ਖੇਤੀ ਨੂੰ ਤਬਾਹ ਕਰਨਾ, ਪੂਰੇ ਦੇਸ਼ ਦਾ ਨਕਸ਼ਾ ਜਿਹੜਾ ਇਹਨਾਂ ਦੇ ਨਕਸ਼ੇ ਤੇ ਹੈ। ਅਸੀਂ ਨਾ ਭਾਰਤ ਮਾਲਾ ਮੰਗੀ ਹੈ, ਨਾ ਜਿਹੜੇ ਰੋਡ ਹੈਗੇ ਇਹ ਮੰਗੇ ਨੇ। ਸਾਡੇ ਟੈਕਸਾਂ ਦੇ ਨਾਲ ਤਾਂ ਜਿਹੜੇ ਸਰਕਾਰੀ ਅਦਾਰੇ ਬਣੇ ਵੇਚਤੇ ਤੁਸੀਂ। ਤਾਂ ਇਸ ਲਈ ਆਉਣ ਵਾਲੀ ਹੁਣ ਜਿਹੜੀ ਅੱਖ ਹੈ ਤੁਹਾਡੀ ਉਹ ਕਿਸਾਨਾਂ ਦੀਆਂ ਜ਼ਮੀਨਾਂ ਤੇ ਹੈ, ਤਾਂ ਉਹ ਸਾਨੂੰ ਸਾਰਾ ਕੁਝ ਪਤਾ ਹੈ। ਅੱਜ ਤੁਹਾਨੂੰ ਚੇਤਾਵਨੀ ਤੌਰ ਤੇ 12 ਤੋਂ 4 ਘੰਟੇ punjab ਦੇ ਵਿੱਚ ਅਸੀਂ 17 ਜ਼ਿਲ੍ਹਿਆਂ ਦੇ ਵਿੱਚ ਪ੍ਰੋਗਰਾਮ ਦਿੱਤੇ ਸੀਗੇ, ਉਹ ਲਗਭਗ ਸਾਰੇ ਗਏ ਨੇ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿੰਨਾ ਚਿਰ ਤੁਸੀਂ ਗੱਲ ਸਾਫ਼ ਨਹੀਂ ਕਰਦੇ ਤੇ ਜਿਹੜਾ ਸਾਡਾ ਉੱਥੇ ਨੁਕਸਾਨ ਹੋਇਆ, ਕੋਈ ਇਹ ਨਹੀਂ ਅਸੀਂ ਉੱਥੋਂ ਪੈਸੇ ਮੰਗਦੇ ਹਾਂ। ਸਵਾਲ ਸਾਡੇ ਜਿਹੜੇ ਤੁਸੀਂ ਘਰ ਢਾਏ ਨੇ, ਜਿਹੜੇ ਤੁਸੀਂ ਟਰੈਕਟਰਾਂ ਤੇ ਦਹਿਸ਼ਤ ਪਾਈ ਹੈ, ਜਿਹੜੀਆਂ ਟਰਾਲੀ ਚੋਰੀਆਂ ਕਰੀਆਂ ਨੇ, ਮਤਲਬ ਇਹ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਕਿਸਾਨ ਕਿਸਾਨਾਂ ਨੂੰ ਟਰੈਕਟਰ ਨਾ ਦੇਵੇ, ਟਰਾਲੀ ਨਾ ਦੇਵੇ, ਸਮਾਨ ਨਾ ਇਕੱਠਾ ਕਰੇ, ਤੇ ਇਹਦਾ ਮਤਲਬ ਲੋਕ ਆਪਦੀ ਆਵਾਜ਼ ਇਕੱਠੇ ਹੋ ਕੇ ਸੜਕਾਂ ਤੇ ਨਾ ਆਉਣ। ਉਹ ਤੁਸੀਂ ਜਿਹੜੀ ਦਹਿਸ਼ਤ ਪਾਈ ਹੈ, ਕਿਉਂਕਿ ਸਾਡੇ ਯਾਦ ਹੈ ਜਦੋਂ 75 76 ਦੇ ਵਿੱਚ ਸਾਡੇ ਬਠਿੰਡੇ ਦੇ ਵਿੱਚ ਟਰੈਕਟਰ ਭੰਨੇ ਸੀ, ਲਗਭਗ 5 ਸਾਲ 6 ਸਾਲ ਕਿਸਾਨ ਜਵਾਬ ਦੇਣ ਲੱਗ ਗਏ ਸੀ, ਪਰ ਹੁਣ ਉਹ ਹਾਲਾਤ ਨਹੀਂ। ਹੁਣ ਲੋਕਾਂ ਨੇ ਮੀਟਿੰਗਾਂ ਕਰ ਕਰ ਇਹ ਕਿਹਾ ਬਈ ਕੋਈ ਗੱਲ ਨਹੀਂ, ਜਿਹੜਾ ਨੁਕਸਾਨ ਹੋ ਗਿਆ, ਪਰ ਇਹ ਸਰਕਾਰ ਨੂੰ ਸਬਕ ਸਿਖਾਵਾਂਗੇ, ਉਹਦਾ ਇੱਕ ਇੱਕ ਪੈਸਾ ਲੋਕਾਂ ਦੇ ਸਾਹਮਣੇ ਲੈ ਕੇ ਆਵਾਂਗੇ। ਜਿਹੜੇ ਹੱਥਾਂ ਨਾਲ ਇਹਨਾਂ ਨੇ ਭੰਨਿਆ, ਜਿਹੜੇ ਹੱਥਾਂ ਦੇ ਨਾਲ ਇਹਨਾਂ ਦੇ ਐਮਐਲਏ ਨੇ ਟਰਾਲੀਆਂ ਚੋਰੀ ਕੀਤੀਆਂ ਨੇ, ਜਿਹੜੇ ਸਮਾਨ ਚੋਰੀ ਕੀਤੇ ਆ, ਜਿਹੜੇ ਚੁਕਾਏ ਆ ਇਹਨਾਂ ਨੇ ਪੁਲਿਸ ਵਾਲਿਆਂ ਨੇ, ਟਰਾਲੀ ਚੋਰੀਆਂ ਕੀਤੀਆਂ ਨੇ। ਆ ਕੱਲੇ ਕੱਲ ਸਾਨੂੰ ਹਰਿਆਣੇ ਦੇ ਵਿੱਚੋਂ ਕਿਸਾਨ 3 ਟਰਾਲੀਆਂ ਲੈ ਕੇ ਗਏ ਸੀ, ਤਾਂ ਜਦੋਂ ਉਹਦੇ ਕਿਸਾਨ ਤੇ ਪਰਚਾ ਹੋਇਆ, ਉਹ ਕਹਿੰਦਾ ਮੈਂ ਤਾਂ ਫਲਾਣੇ ਥਾਣੇਦਾਰ ਤੋਂ 70,000 ਚ ਲੈ ਕੇ ਗਿਆ ਸੀਗਾ। ਆਉਣਗੇ ਇਹੋ ਜਿਹਾ ਕੁਛ। ਆ ਜਿਹੜੇ ਪੁਲਿਸ ਵਾਲੇ ਥਾਣੇਦਾਰ ਨੇ 70-70 ਹਜ਼ਾਰ ਚ ਟਰਾਲੀਆਂ ਵੇਚੀਆਂ ਨੇ, ਤਾਂ ਅਨੇਕਾਂ ਜਿਹੜੇ ਕੇਸ ਹੈ ਉਹ ਸਾਹਮਣੇ ਆਉਣਗੇ। ਤਾਂ ਇਹ ਸਾਰਾ ਕੁਝ ਆਉਣ ਵਾਲੇ ਦਿਨਾਂ ਦੇ ਵਿੱਚ ਸਾਹਮਣੇ ਆ ਜਾਊਗਾ। ਜਿੰਨੇ ਵੀ ਤੁਸੀਂ ਕਿਸਾਨ ਅੱਜ ਤੁਸੀਂ ਐਮਐਲਏ ਦੇ ਧਰਨੇ ਦੇ ਵਿੱਚ ਆਏ ਹੋ, ਵਧਾਈ ਦੇ ਪਾਤਰ ਹੋ। ਸਾਡੇ ਇਹ ਕੰਮ ਦੀ ਰੁੱਤ ਦੇ ਵਿੱਚ ਜਿਹੜੇ ਸਾਡੇ ਕਿਸਾਨ ਹੈ, ਕੋਈ ਕੰਬਾਈਨ ਤਿਆਰ ਕਰ ਰਿਹਾ, ਕੋਈ ਟਰੈਕਟਰ ਤਿਆਰ ਕਰ ਰਿਹਾ, ਉਹਦੇ ਬਾਵਜੂਦ ਵੀ ਜਿਹੜੇ ਤੁਸੀਂ ਉਹ ਜ਼ਬਰ ਦੇ ਵਿਰੁੱਧ ਅੱਜ ਘਰਾਂ ਚੋਂ ਨਿਕਲ ਕੇ ਸੜਕਾਂ ਤੇ ਆਏ ਹੋ। ਮੈਂ ਜਿਹੜਾ ਪ੍ਰੋਗਰਾਮ ਮੇਰਾ ਮਾਨਸਾ ਜਾਣ ਦਾ, ਤਾਂ ਉਸ ਤੋਂ ਬਾਅਦ ਸਾਡਾ ਜਿਹੜਾ ਮੌੜ ਵਾਲਾ ਐਮਐਲਏ ਹੈ, ਮੈਸਰ ਖਾਨਾ, ਉੱਥੇ ਆਉਣਾ। ਮੈਨੂੰ ਜਾਂਦਾ ਜਾਂਦਾ ਮੈਂ ਕਿਹਾ ਜ਼ਰੂਰ ਕਿਸਾਨਾਂ ਦੇ ਵਿੱਚ ਹਾਜ਼ਰੀ ਲਵਾ ਕੇ ਜਾਈਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।